ਐਵਰੈਸਟ ਤੇ ਬਹੁਤ ਸਾਰੀਆਂ ਸ਼ਖਸੀਅਤਾਂ ਜਿਹੜੀਆਂ ਉਹ ਸਰ ਕਰਕੇ ਆਈਆਂ, ਪਰ ਮੈਨੂੰ ਖੁਸ਼ੀ ਆ ਸਰਦਾਰ ਮਲਕੀਤ ਸਿੰਘ ਜੀ ਸਾਬਤ ਸੂਰਤ ਆ, ਅੰਮ੍ਰਿਤਧਾਰੀ ਆ, ਜਿਨ੍ਹਾਂ ਨੇ ਸਿਹਤ ਮੈਨੂੰ ਹੁਣੇ ਦੱਸਿਆ ਥੋੜ੍ਹੀ ਜਿਹੀ ਢਿੱਲੀ ਵੀ ਸੀ, ਪਰ ਡਾਕਟਰ ਨੇ ਕਿਹਾ ਤੁਸੀਂ ਹਟਣਾ ਤਾਂ ਹੈ ਨਹੀਂ, ਤੇ ਇਹਨਾਂ ਨੇ ਜਾ ਕੇ ਖਾਲਸਾਈ ਸਾਡੀ ਜਿਹੜੀ ਵਿਰਾਸਤ ਆ ਨਿਸ਼ਾਨ ਸਾਹਿਬ ਕੇਸਰੀ, ਉਹ ਮਾਊਂਟ ਐਵਰੇ- ਐਵਰੈਸਟ ਦੇ ਉੱਤੇ ਜਾ ਕੇ ਉਹ ਨਿਸ਼ਾਨ ਸਾਹਿਬ ਵੀ ਝੁਲਾਇਆ। ਤੇ ਕਿਉਂਕਿ ਫਤਿਹਗੜ੍ਹ ਸਾਹਿਬ ਦੇ ਨਾਲ ਸੰਬੰਧ ਰੱਖਦੇ ਆ, ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ ਤੇ ਇਹਨਾਂ ਦੇ ਸਾਹਸ ਦੀ ਵੀ ਮੈਂ ਜਿਹੜੀ ਆ ਉਹਦਾ ਵੀ ਕਦਰਦਾਨ ਆ, ਕਿਉਂਕਿ ਅੱਜ ਦਾ ਜਿਹੜਾ ਯੁੱਗ ਆ ਇਹ ਪਦਾਰਥਵਾਦੀ ਯੁੱਗ ਹੋ ਚੁੱਕਾ, ਪਰ ਇਹਨਾਂ ਨੇ ਨਿਸ਼ਕਾਮ ਹੋ ਕੇ ਉਹ ਜਿੱਥੇ ਮਾਊਂਟ ਐਵਰੈਸਟ ਸਰ ਕੀਤੀ, ਉੱਥੇ ਨਾਲ ਦੀ ਨਾਲ ਇੱਕ ਕਿਉਂਕਿ ਜਿਸਲੇ ਜਾਣਾ ਹੁੰਦਾ ਠੰਡ ਬਹੁਤ ਹੁੰਦੀ ਆ, ਉਹ ਜਿਹੜੀ ਵਰਦੀ ਆ ਯੂਨੀਫਾਰਮ ਰੂਪ ਦੇ ਵਿੱਚ ਜਿਹਦੇ ਵਿੱਚ ਸਾਰੀਆਂ ਫੈਸਿਲਿਟੀਆਂ ਹੁੰਦੀਆਂ, ਉਹ ਇਸ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਨੂੰ ਡੋਨੇਟ ਵੀ ਕੀਤੀ ਆ, ਜਿਹਦਾ ਮੈਂ ਸਮਝਦਾ ਫਾਈਨੈਂਸ਼ੀਅਲੀ ਭਾਵੇਂ ਦੇਣਾ ਨਹੀਂ ਦਿੱਤਾ ਜਾ ਸਕਦਾ। ਦਸ ਹਜ਼ਾਰ ਡਾਲਰ ਦੀ ਉਹ ਯੂਨੀਫਾਰਮ ਆਉਂਦੀ ਆ। ਉਹ ਪ੍ਰੇਰਨਾ ਕਰਕੇ ਇੱਥੇ ਅਸੀਂ ਸ਼ੀਸ਼ੇ ਦੇ ਉਹਨੂੰ ਮੜ੍ਹ ਕੇ ਰੱਖਾਂਗੇ, ਸੋ that ਇਹਨਾਂ ਦਾ ਵੀ ਪਤਾ ਲੱਗੇ ਵੀ ਸਰਦਾਰ ਮਲਕੀਤ ਸਿੰਘ ਜੀ ਹੁਣੀ ਇਹ ਵੀਹ ਸੌ ਚੌਵੀ ਦੇ ਵਿੱਚ ਐਵਰੈਸਟ ਸਰ ਕੀਤੀ ਸੀ ਤੇ ਬੱਚਿਆਂ ਲਈ ਪ੍ਰੇਰਨਾ ਵੀ ਬਣੇ। ਮੈਂ ਸਤਿਕਾਰਯੋਗ ਭੈਣ ਜੀ ਵੀ ਉਹਨਾਂ ਦੇ ਘਰੋਂ ਆਏ ਆ, ਦੋਹਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਕਾਮਨਾ ਕਰਦਾ ਗੁਰੂ ਸਾਹਿਬ ਜੀ ਇਹਨਾਂ ਨੂੰ ਦੇਹ ਅਰੋਗਤਾ ਤੰਦਰੁਸਤੀ ਨਾਮਦਾਨ ਬਖਸ਼ਿਸ਼ ਕਰਨ। ਇਹ ਜਿਹੜੀਆਂ ਬੁਲੰਦੀਆਂ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀਆਂ ਲੰਮਾ ਸਾਹ ਕਰਕੇ ਹੁੰਦੀਆਂ ਨਹੀਂ ਤਾਂ ਮੈਂ ਦੇਖਦਾ ਛੋਟੇ ਛੋਟੀਆਂ ਜਿਹੜੀਆਂ ਅੱਜ ਕੱਲ੍ਹ ਚਾਹੇ ਡੈਮ ਹੀ ਹੋਣ, ਉੱਥੇ ਲੋਕਾਂ ਦੇ ਸਾਹ ਸੂਤੇ ਜਾਂਦੇ ਆ। ਇਹ ਗੁਰੂ ਸਾਹਿਬ ਦੀ ਕਿਰਪਾ ਤੇ ਬਖਸ਼ਿਸ਼ ਆ। ਬਹੁਤ ਬਹੁਤ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਮੈਂ ਵਾਹਿਗੁਰੂ, ਕਿਉਂਕਿ ਇਹ ਜਿਹੜਾ ਇਹ ਹੋਇਆ, ਜੋ ਕੁਝ ਵੀ ਹੋਇਆ ਵਾਹਿਗੁਰੂ ਨੇ ਕਰਵਾਇਆ। ਤਾਂ ਮੈਂ ਚਾਹੁੰਦਾ ਸੀ, ਮੇਰਾ ਆਪਣੇ ਹੀ ਮਨ ਦੀ ਤਮੰਨਾ ਸੀਗਾ ਵੀ ਜੇ ਕੋਈ ਗੁਰਸਿੱਖ ਫੈਮਿਲੀ ਜਾਂ ਕੋਈ ਵੀ ਗੁਰਸਿੱਖ ਸਾਂਭਣਾ ਚਾਹਵੇ ਇਹਨੂੰ, ਜਿੱਥੇ ਜ਼ਿਆਦਾ ਬੱਚੇ ਦੇਖਣ ਇਹਨੂੰ, ਉਹ ਚਾਹੁੰਦਾ ਸੀ। ਮੇਰੀ ਇਹ ਮਨ ਦੀ ਇੱਛਾ ਸੀਗੀ। ਇਹ ਇਹ ਤਾਂ ਕੋਈ ਪੈਸੇ ਪੂਸੇ ਦਾ ਨਹੀਂ ਇਹ 'ਚ ਹੈਗਾ ਕੋਈ ਵੀ। ਇਹ ਕੋਈ ਪਹਿਲੇ ਜਾਂ ਚੜ੍ਹਨ ਤੋਂ ਪਹਿਲਾਂ ਵੀ ਉਹ ਮੋਹ, ਡਰ ਤੇ ਮਾਇਆ ਇਹ ਨਿਕਲ ਚੁੱਕੀਆਂ ਸੀਗੀਆਂ ਮਨ ਚੋਂ, ਤਾਂ ਇਹ ਤਾਂ ਇਹ ਮੈਨੂੰ ਇਹਦਾ ਫਰਕ ਨਹੀਂ ਪੈਂਦਾ ਵਾਹਿਗੁਰੂ।
ਕਿਹੜੇ ਸਮੇਂ ਦੇ ਵਿੱਚ ਤੁਹਾਡੇ ਵੱਲੋਂ ਜਿਹੜੀ ਮਾਊਂਟ ਐਵਰੈਸਟ ਇਹ ਸਰ ਕੀਤੀ ਗਈ ਹੈ?
ਇਹ ਮਈ ਦੋ ਹਜ਼ਾਰ ਚੌਵੀ ਚ ਕੀਤੀ ਗਈ ਹੈ। ਵੈਸੇ ਐਗਜ਼ੈਕਟ ਡੇਟ ਹੈ ਨਾਈਨਟੀਨਥ ਆਫ ਮਈ, ਅੱਠ ਵੱਜ ਕੇ ਸੈਂਤੀ ਮਿੰਟ ਤੇ ਇਹ ਸਰ ਕੀਤੀ ਗਈ ਹੈ।
ਕਿਹੜੀਆਂ ਕਿਹੜੀਆਂ ਔਕੜਾਂ ਦਾ ਤੁਹਾਨੂੰ ਸਾਹਮਣਾ ਕਰਨਾ ਪਿਆ? ਕਿੰਨਾ ਕੁ ਮੁਸ਼ਕਲ ਰਿਹਾ ਇੱਥੇ ਚੜ੍ਹਨਾ? ਕਿੰਨਾ ਟਾਈਮ ਤੁਹਾਨੂੰ ਲੱਗਿਆ?
ਇਹ ਵਿੱਚ ਕੀ ਹੈ, ਜੇ ਐਵਰੈਸਟ ਦਾ ਨਾਂ ਸੁਣਦੇ ਹੋ ਤੁਹਾਡੇ ਮਾਈਂਡ ਤੇ ਡੈਥ ਆਉਂਦੀ ਹੈ।
ਕਿਉਂਕਿ ਟਫ ਹੈ, it's not easy. ਇਹਨੂੰ ਘੱਟ- ਘੱਟੋ ਘੱਟ ਚਾਰ ਪੰਜ ਸਾਲ ਦਾ ਸਾਈਕਲ ਹੁੰਦਾ ਹੈ ਚੜ੍ਹਨ ਨੂੰ, ਪਰ ਵਾਹਿਗੁਰੂ ਨੇ ਆਪਣੇ ਤੋਂ ਡੇਢ ਸਾਲ ਚ ਕਰਾਈ ਆ। ਕੋਈ ਬੇਸਿਕ ਟ੍ਰੇਨਿੰਗ ਨਹੀਂ, ਕੋਈ ਐਡਵਾਂਸ ਟ੍ਰੇਨਿੰਗ ਨਹੀਂ, ਪਤਾ ਨਹੀਂ ਵੀ ਕਰਵਾਉਣਾ ਸੀਗਾ ਕਿਉਂਕਿ ਹੋਇਆ ਨਹੀਂ ਸੀ ਪਹਿਲਾਂ। ਬਹੁਤ ਲੋਕ ਟਰਾਈ ਕਰਦੇ ਆ ਇਹਨੂੰ ਇਹਨੂੰ ਲੱਖਾਂ ਲੋਕ ਟਰਾਈ ਕਰਦੇ ਆ, ਤੇ ਹੁਣ ਤੱਕ ਮੈਂ ਸਤੱਤਰ ਸਾਲਾਂ 'ਚ ਸਿਰਫ ਸਤਾਹਠ ਸੌ ਕੁਛ ਬੰਦੇ, ਜੇ ਤੁਸੀਂ ਗੂਗਲ ਕਰੋਗੇ ਨਾ, ਸਤਾਹਠ ਸੌ ਕੁਛ ਕਲਾਈਂਬਰ ਨੇ, ਜਿਨ੍ਹਾਂ ਵਿੱਚੋਂ ਤਿਰਵੰਜਾ
ਕਿੰਨੀ ਉਮਰ 'ਚ ਕੀਤੀ ਤੁਸੀਂ? ਤਰਵੰਜਾ ਸਾਲ ਦੀ ਉਮਰ 'ਚ।
ਤੇ ਸਤਾਹਠ ਸਤਾਹਠ ਸੌ ਬੰਦੇ ਨੇ ਕੀਤੀ ਆ। ਉਹਦਾ ਕਾਰਨ ਇਹੀ ਆ ਵੀ it's not easy, ਬਹੁਤ ਟਫ ਆ ਇਹ। ਆਕਸੀਜਨ ਨਹੀਂ ਹੈਗੀ, ਚੌਂਹਠ ਸੌ ਤੋਂ ਬਾਅਦ ਤੁਹਾਨੂੰ ਸਿਲੰਡਰ ਯੂਜ਼ ਕਰਨਾ ਹੀ ਪੈਂਦਾ ਹੈ। ਤਾਂ ਸਿਲੰਡਰ ਯੂਜ਼ ਕਰਦੇ ਤਾਂ ਐਗਜ਼ੌਸਟ ਇੰਨੇ ਹੋ ਜਾਂਦੇ ਹੋ, ਤੁਹਾਡੀ ਆਕਸੀਜਨ ਫਿਰ ਵੀ ਖਤਮ ਹੋ ਜਾਂਦੀ ਹੈ, ਤੇ ਈਵਨ ਕਿ ਚਾਰ ਸਿਲੰਡਰ ਲੱਗ ਜਾਂਦੇ ਨੇ।
ਕੋਈ ਐਸਾ ਸਮਾਂ ਆਇਆ ਵੀ ਜਿਹੜਾ ਤੁਹਾਨੂੰ ਯਾਦ ਰਹੇ, ਭੁੱਲਿਆ ਨਾ ਜਾਵੇ ਜੀ, ਯਾਤਰਾ ਇਸ ਦੌਰਾਨ, ਮਾਊਂਟ ਐਵਰੈਸਟ ਚੜ੍ਹਨ ਦੌਰਾਨ ਜੀ?
ਕਈ ਕਈ ਆਏ ਨੇ, ਤੁਸੀਂ ਸੁਣਿਆ ਹੋਊਗਾ ਬਲਿਜ਼ਰਡ ਬਾਰੇ, ਤੁਸੀਂ ਬਾਬ ਰੋਡ ਵਾਲੇ ਆਉਂਦੇ ਆ ਤੁਹਾਡੇ ਕਣਕਾਂ ਵੇਲੇ, ਉੱਥੇ ਬਲਿਜ਼ਰਡਸ ਚੱਲਦੇ ਨੇ ਉੱਤੇ ਅੱਠ ਹਜ਼ਾਰ ਤੋਂ ਉੱਤੇ ਨੇ ਜਿਹੜੇ। ਉਹ ਜਿਹੜਾ ਮੌਸਮ ਆ ਉਹ ਕਦੇ ਦੇਖਿਆ ਨਹੀਂ ਸੀਗਾ, ਸੁਣਿਆ ਸੀਗਾ ਵੀਡੀਓ ਤੇ, ਉਹ ਦੇਖਦੇ ਰਹਿੰਦੇ ਆ ਯੂਟਿਊਬ ਤੇ, ਪਰ ਉਹਦਾ ਇਫੈਕਟ ਉੱਥੇ ਜਾ ਕੇ ਪਤਾ ਲੱਗਦਾ। ਉਹ ਜੇ ਬਲਿਜ਼ਰਡ ਲੱਗਦੇ ਨੇ ਤੁਹਾਡੇ, ਤਾਂ ਤੁਹਾਨੂੰ ਕਈ ਕਿੰਨਾ ਕਿੰਨਾ ਸਮਾਂ ਤੁਹਾਨੂੰ ਸੁਰਤ ਨਹੀਂ ਆਉਂਦੀ, ਤੁਹਾਨੂੰ ਪਤਾ ਨਹੀਂ ਲੱਗਦਾ ਮੇਰੇ ਨਾਲ ਕੀ ਹੋ ਗਿਆ, ਵਾਪਰ ਗਿਆ। ਤੇ ਲਾਈਕ ਮੇਰੇ ਨਾਲ ਹੋਇਆ ਤੇ ਮੇਰੇ ਐਨਕਾਂ ਹਜੇ ਵੀ ਉੱਥੇ ਰਹਿ ਗਈਆਂ ਐਵਰੈਸਟ ਤੇ, ਜਿਵੇਂ ਨਿਗਾਹ ਦੀਆਂ ਨੇ। ਤੇ ਉਹ ਕੀ ਹੁੰਦੇ ਨੇ, ਜਿੰਨਾ ਤੱਕ ਤੁਹਾਨੂੰ ਗੋਗਲਸ ਤੇ ਐਨਕਾਂ ਨਾ ਹੋਣ ਤਾਂ ਤੁਹਾਨੂੰ ਪਗਡੰਡੀ, ਜਿਵੇਂ ਕਹਿੰਦੇ ਤੁਸੀਂ ਲੋਕਲ ਇਹ ਪਗਡੰਡੀ ਬਣਦੀ ਆ, ਉਹ ਦਿਖਦੀ ਨਹੀਂ ਹੈ। ਸੌਫਟ ਆਈਸ ਤੇ ਪੈਰ ਧਰਿਆ ਗਿਆ ਤਾਂ ਤੁਸੀਂ ਹੋਰ ਐਨਰਜੀ ਵੇਸਟ ਹੋਣੀ ਆ ਤੁਹਾਡੀ। ਤੇ ਉਹ ਲੱਗਿਆ। ਹੁਣ ਇਹੀ ਘਟਨਾ ਦੋ ਹਜ਼ਾਰ ਮੈਂ ਉੱਨੀ ਮਈ ਦੀ ਸੀਗੀ, ਬਾਈ ਮਈ ਨੂੰ ਉਹ ਰਿਜ ਟੁੱਟ ਗਿਆ, ਬਲਿਜ਼ਰਡ ਥੱਲੇ ਲੱਗਿਆ, ਤਾਂ ਉਹ ਵਿਚਾਰੇ ਹਜੇ ਤੱਕ ਵਾਪਸ ਨਹੀਂ ਆਏ, ਉਹ ਮਿਸਿੰਗ ਚ ਕਹਿ ਦਿੰਦੇ ਆ।
ਕਿੰਨੇ ਹੋਰ ਲੋਕ ਸੀਗੇ ਤੁਹਾਡੇ ਨਾਲ ਉੱਥੇ?
ਇਹ ਐ ਨਹੀਂ ਹੁੰਦਾ ਵੀ ਜੀ, ਇਹ ਪਰਮਿਟ ਇਸ਼ੂ ਹੁੰਦੇ ਨੇ, ਪਰਮਿਟ ਖਰੀਦਣਾ ਪੈਂਦਾ ਐਵਰੈਸਟ ਚੜ੍ਹਨ ਨੂੰ। ਤੇ ਇੱਕ ਕਲਾਈਂਬਰ ਤੇ ਇੱਕ ਤੁਸੀਂ ਸ਼ੇਰਪਾ ਹੁੰਦਾ ਸੀ, ਉਹਨੂੰ ਗਾਈਡ ਕਹਿ ਦਿੰਦੇ ਆ ਤੁਹਾਡੀ ਲੈਂਗੁਏਜ, ਪਰ ਉਹ ਹਾਈਲੀ ਟ੍ਰੇਨਡ ਹੁੰਦਾ। ਤੁਸੀਂ ਦੋਨੇ ਜਾ ਰਹੇ ਹੋ ਵੈਸੇ ਜਿਵੇਂ ਤੁਸੀਂ ਯਾਤਰਾ ਜਾਂਦੇ ਹੋ, ਇਕੱਠੇ ਹੋ ਜਾਂਦੇ ਹੋ, ਐ ਕਲਾਈਂਬਰ ਇਕੱਠੇ ਹੋ ਜਾਂਦੇ ਨੇ, ਪਰ ਹਰ ਇੱਕ ਨਹੀਂ ਜਾ ਰਿਹਾ ਹੁੰਦਾ, ਕੋਈ ਕਿਤੋਂ ਮੁੜ ਜਾਂਦਾ, ਕੋਈ ਕਿਤੋਂ ਮੁੜ ਜਾਂਦਾ ਵੀ।
ਤੇ ਤੁਹਾਡੇ 'ਚ ਹਿੰਮਤ ਕਿੱਦਾਂ ਆਈ ਮਾਊਂਟ ਐਵਰੈਸਟ ਤੇ ਚੜ੍ਹਨ ਦੀ, ਕਿੱਥੋਂ ਪ੍ਰੇਰਨਾ ਮਿਲੀ ਹੈ?
ਇਹ ਇਹ ਵਾਹਿਗੁਰੂ ਨੇ ਕਰਵਾਉਣਾ ਸੀ ਕਾਰਜ ਸ਼ਾਇਦ, ਕਿਉਂਕਿ ਜਦ ਤੁਸੀਂ ਕੁੰਭੂ ਗਲੇਸ਼ੀਅਰ ਹੈ, ਤੁਸੀਂ, ਮੈਂ ਤੁਹਾਨੂੰ ਵਰਡ ਤਾਂ ਛੱਡ ਕੇ ਜਾ ਰਿਹਾ, ਤੁਸੀਂ ਗੂਗਲ ਕਰੋਗੇ ਕੁੰਭੂ ਗਲੇਸ਼ੀਅਰ ਆ ਤੇ ਵਾਲਸ ਨੇ, ਸਿਰਵਾਸਿਸ ਨੇ, ਤੁਸੀਂ ਦੇਖੋਗੇ ਵੀਡੀਓਜ਼ ਤੇ ਉਹ ਲੈਡਰਸ ਨਾਲ ਕ੍ਰਾਸ ਕਰਨੀਆਂ ਪੈਂਦੀਆਂ ਨੇ। ਉਹ ਪੰਜ ਸੌ ਮੀਟਰ, ਡੇਢ ਸੌ ਮੀਟਰ ਡੂੰਘੀਆਂ ਹੁੰਦੀਆਂ, ਡੇਢ ਡੇਢ ਕਿਲੋਮੀਟਰ ਤੱਕ, ਤਾਂ ਉਹ ਕ੍ਰਾਸ ਕਰਦੇ ਆ ਤਾਂ ਆਮ ਮੈਂ ਈਵਨ ਮੈਂ ਵੀ, ਕੋਈ ਵੀ ਬੰਦਾ ਡਰ ਜਾਂਦਾ। ਪਰ ਜਿਵੇਂ ਵਾਹਿਗੁਰੂ ਨੇ ਵੀ ਮੌਤ ਦਾ ਡਰ ਕੱਢਤਾ ਸੀ ਮਨ ਚੋਂ, ਤਾਂ ਉਹਦੇ ਕਰਕੇ ਇਹ ਹੋ ਸਕਿਆ। ਮੈਨੂੰ ਨਹੀਂ, ਮੈਂ ਨਹੀਂ ਸੋਚ ਸਕਦਾ ਮੈਂ ਕਰ ਮੈਂ ਕੀਤਾ ਇਹ।
ਤੇ ਤੁਸੀਂ ਇਸ ਏਜ ਦੇ ਵਿੱਚ ਮਾਊਂਟ ਐਵਰੈਸਟ ਤੇ ਚੜ੍ਹੇ ਹੋ ਤੇ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਉਹਨਾਂ ਨੂੰ ਕਹੂੰਗਾ ਵੀ ਇੱਕ ਨਾ ਪ੍ਰੋਵਰਬ ਆ, ਸ਼ਾਇਦ ਤੁਸੀਂ ਇਹ ਜਾਣਦੇ ਹੋਣਗੇ, if you want to climb the mountain outside, you have to climb the mountain inside you. ਤੁਹਾਡੇ ਵਿੱਚ ਇੱਕ ਡਰ ਦਾ ਪਹਾੜ ਬਣਿਆ ਹੋਇਆ ਹੈ, ਹਰੇਕ ਗੱਲ ਦਾ ਆਪਾਂ ਨੂੰ ਡਰ ਹੁੰਦਾ। ਜੇ ਤੁਸੀਂ ਉਹਨੂੰ ਓਵਰਕਮ ਕਰ ਲਿਆ, ਸ਼ਾਇਦ ਤੁਸੀਂ ਜੇ ਮਿਹਨਤ ਨਾਲ ਕੁਝ ਵੀ ਅਚੀਵ ਕਰ ਸਕਦੇ ਹੋ। ਇਹ ਇੱਕ ਕਹਿਣਾ ਚਾਹੁੰਦਾ ਮੈਂ ਤੁਹਾਨੂੰ ਬੱਚਿਆਂ ਨੂੰ।
ਨਿਸ਼ਚੈ ਕਰ ਆਪਣੀ ਜੀਤ ਕਰੋ।
ਹਾਂ, ਉਹ ਤਾਂ ਹੈ।
ਤੇ ਜਿਹੜੀ ਤੁਹਾਡੀ ਡਰੈਸ ਹੈ, ਉਹ ਹੁਣ ਯੂਨੀਵਰਸਿਟੀ ਦੇ ਵਿੱਚ ਹੈ, ਤੇ ਕੀ ਇਸ ਦਾ ਮੋਟਿਵ ਕੀ ਹੈ?
ਹਾਂਜੀ। ਇਹ ਤਾਂ ਮੇਰੇ ਮੈਂ ਡੋਨੇਟ ਹੀ ਕਰਨਾ ਚਾਹੁੰਦਾ ਸੀਗਾ। ਵੈਸੇ ਤਾਂ ਮੇਰਾ ਬੇਟਾ ਨੇ, he is the first Sikh to be in the lieutenant in New Zealand Army, ਪਹਿਲਾ ਸਿੱਖ ਹੋਇਆ ਉਹ ਸਾਬਤ ਸੂਰਤ। ਤੇ ਉਹਨੇ ਵੀ ਕਿਹਾ ਸੀ ਵੀ ਵੀ ਅਸੀਂ ਇੱਕ ਘਰੇ ਘਰ ਬਣਾ ਰਹੇ ਹਾਂ ਪਿੰਡ ਬੋਰਡ ਤਾਂ ਰੱਖ ਲਾਂਗੇ, ਪਰ ਮੈਂ ਚਾਹੁੰਦਾ ਸੀ ਵੀ ਇਹੋ ਜਿਹੀ ਜਗ੍ਹਾ ਰੱਖੀ ਜਾਵੇ ਜਿੱਥੇ ਸਾਰੇ ਸਟੂਡੈਂਟਸ ਦੇਖਣ ਜ਼ਿਆਦਾ, ਉਹਨਾਂ ਨੂੰ ਦਰਸ਼ਨ ਹੋਣ, ਕਿਉਂਕਿ ਹਾਂਜੀ ਇਹ ਪਵਿੱਤਰ ਧਰਤੀ ਹੈ ਤੇ ਇੱਕ ਨਾਮ ਹੀ ਹੈ ਗੁਰੂ ਗ੍ਰੰਥ ਸਾਹਿਬ ਜੀ ਦਾ, ਤਾਂ ਮੈਨੂੰ ਬਹੁਤ ਵਧੀਆ ਲੱਗਿਆ ਤੇ ਮੈਂ ਚਾਹੁੰਦਾ ਵੀ ਇਸ ਪ੍ਰਾਈਸਲੈਸ ਵੀ ਚੀਜ਼ ਹੈ।
ਫਤਿਹਗੜ੍ਹ ਸਾਹਿਬ ਦੇ ਪਵਿੱਤਰ
ਕੀ ਕੀਮਤ ਕਿੰਨੀ ਕੁ ਹੋ ਗਈ?
ਵੈਸੇ ਵੀ ਯੂ ਐਸ ਚ ਜੇ ਜਿਵੇਂ ਖਰੀਦੀ ਗਈ ਹੈ ਤਾਂ ਦਸ ਹਜ਼ਾਰ ਯੂ ਐਸ ਡਾਲਰ ਦੀ।
ਅੱਜ ਸਰਦਾਰ ਮਲਕੀਤ ਸਿੰਘ, ਜਿਹੜੇ ਅਮ, ਦੇ ਨਾਲ ਐਵਰੈਸਟਰ ਨਾਂ ਲੱਗਦਾ ਹੈਗਾ, ਉਹਨਾਂ ਨੇ ਅੱਜ ਇਸ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਨੂੰ ਆਪਣੀ ਜਿਹੜੀ ਕਿੱਟ ਹੈਗੀ ਹੈ, ਜਿਹਦੇ ਜਿਹੜੀ ਪਾ ਕੇ ਉਹ ਐਵਰੈਸਟ ਤੇ ਚੜ੍ਹੇ ਸੀ ਔਰ ਜਿਹੜਾ ਝੰਡਾ ਉਹਨਾਂ ਨੇ ਉੱਥੇ ਲਹਿਰਾਇਆ ਸੀ, ਅੱਜ ਉਹ ਜਿਹੜਾ ਹੈਗਾ ਯੂਨੀਵਰਸਿਟੀ ਨੂੰ ਡੋਨੇਟ ਕੀਤਾ ਔਰ ਉਹ ਸਾਰਾ ਸਮਾਨ ਅਸੀਂ ਪ੍ਰਦਰਸ਼ਨੀ ਦੇ ਰੂਪ ਦੇ ਵਿੱਚ ਯੂਨੀਵਰਸਿਟੀ ਦੇ ਵਿੱਚ ਲਾਇਆ ਤਾਂ ਕਿ ਬੱਚੇ ਦੇਖਣ ਔਰ ਬੱਚੇ ਦੇਖ ਕੇ ਉਸ ਤੋਂ ਜਿਹੜਾ ਹੈਗਾ ਉਤਸ਼ਾਹ ਲੈਣ।